ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਸੋ ਦੋਸਤੋ, ਆਪਾਂ ਤੁਹਾਡੇ ਨਾਲ ਕੋਈ ਨਾ ਕੋਈ ਨਵੀਂ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਸੋ ਅੱਜ ਆਪਾਂ ਇੱਕ ਵਾਰ ਫੇਰ ਤੋਂ ਤੁਹਾਡੇ ਨਾਲ ਨਵਾਂ ਨੁਸਖਾ ਸਾਂਝਾ ਕਰਨ ਜਾ ਰਹੇ ਹਾਂ। ਦੋਸਤੋ, ਇਹ ਉਹ ਨੁਸਖਾ ਹੈ ਜਿਹੜਾ ਫਕੀਰਾਂ, ਸੰਤਾਂ, ਮਹਾਂਪੁਰਸ਼ਾਂ ਦਾ ਅਜਮਾਇਆ ਹੋਇਆ ਅਜਮਾਇਸ਼ੀ ਨੁਸਖਾ ਹੈ, ਬਹੁਤ ਸਾਰੇ ਰੋਗੀਆਂ ਨੂੰ ਰੋਗ ਰਹਿਤ ਕੀਤਾ ਹੈ, ਉਹਨਾਂ ਨੂੰ ਤੰਦਰੁਸਤੀ ਦਾ ਜੀਵਨ ਦਿੱਤਾ ਹੈ। ਉਹਨਾਂ ਦੇ ਆਪਣੇ ਨਿੱਜੀ ਜੀਵਨ ਦੇ ਵਿੱਚ ਇਹ ਨਿੱਜੀ ਅਨੁਭਵਾਂ ਦੇ ਵਿੱਚੋਂ ਇੱਕ ਇਹ ਨੁਸਖਾ ਤੁਹਾਡੇ ਨਾਲ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਸੋ ਦੋਸਤੋ, ਅਸੀਂ ਆਪਣੇ ਦਵਾਖਾਨੇ ਤੇ, ਆਪਣੇ ਇਸ ਵੈਦਖਾਨੇ ਦੇ ਉੱਤੇ ਆਮ ਹੀ ਮਰੀਜ਼ਾਂ ਨੂੰ ਇਹ ਜਿਹੜਾ ਨੁਸਖਾ ਅਸੀਂ ਦੱਸਦੇ ਰਹਿੰਦੇ ਹਾਂ ਤੇ ਉਹਨਾਂ ਨੇ ਇਸ ਨੁਸਖੇ ਨੂੰ ਵਰਤ ਕੇ ਬੜੇ ਫਾਇਦੇ ਲਏ ਹਨ। ਸੋ ਦੋਸਤੋ, ਇਹ ਨੁਸਖਾ ਹੈ ਉਹਨਾਂ ਭੈਣ ਭਰਾਵਾਂ ਲਈ ਜਿਨ੍ਹਾਂ ਨੂੰ ਸ਼ੂਗਰ ਦੀ ਸਮੱਸਿਆ ਹੈ। ਆਪਾਂ ਜਾਣਦੇ ਹਾਂ ਕਿ ਜਿਹੜਾ ਸ਼ੂਗਰ ਦਾ ਰੋਗ, ਮਧੂਮੇਹ ਰੋਗ ਹੈ, ਇਹ ਜਦੋਂ ਕਿਸੇ ਦੇ ਸਰੀਰ ਨੂੰ ਲੱਗ ਜਾਂਦਾ ਹੈ ਤਾਂ ਇਹ ਨਾਲ ਆਪਣੇ ਬਹੁਤ ਸਾਰੀਆਂ ਬਿਮਾਰੀਆਂ ਨੂੰ ਹੋਰ ਜਨਮ ਦੇ ਦਿੰਦਾ ਹੈ। ਸੋ ਦੋਸਤੋ, ਇਹ ਸ਼ੂਗਰ ਦੇ ਮਰੀਜ਼ ਜਿਹੜੇ ਹਨ, ਜਿਨ੍ਹਾਂ ਨੂੰ ਸ਼ੂਗਰ ਹੋ ਜਾਂਦੀ ਹੈ ਤੇ ਉਹਨਾਂ ਦਾ ਸਰੀਰ ਬੜਾ ਕਮਜ਼ੋਰ ਰਹਿਣ ਲੱਗ ਜਾਂਦਾ, ਇਹਦੇ ਨਾਲ ਬਹੁਤ ਕਮਜ਼ੋਰੀ ਆਉਂਦੀ ਹੈ। ਸੋ ਦੋਸਤੋ, ਬਹੁਤ ਸਾਰੇ ਸਾਡੇ ਭੈਣ ਭਰਾ ਇਹੋ ਜਿਹੇ ਹਨ ਜਿਨ੍ਹਾਂ ਦੀਆਂ ਮਨਪਸੰਦੀ ਦੀਆਂ ਖਾਣ ਵਾਲੀਆਂ ਚੀਜ਼ਾਂ ਛੁੱਟ ਜਾਂਦੀਆਂ ਹਨ, ਉਹ ਚਾਹ ਕੇ ਵੀ ਉਹਨਾਂ ਚੀਜ਼ਾਂ ਦਾ ਸੇਵਨ, ਉਹਨਾਂ ਦਾ ਇਸਤੇਮਾਲ ਨਹੀਂ ਕਰ ਸਕਦੇ। ਤੇ ਅੱਜ ਗੱਲ ਸ਼ੂਗਰ ਦੀ ਕਰੀਏ ਤੇ 5-5 ਸਾਲ ਦੇ ਬੱਚਿਆਂ ਸ਼ੂਗਰ ਨੇ ਘੇਰਿਆ ਹੋਇਆ ਹੈ। ਬੱਚਿਆਂ ਨੂੰ ਵਿਚਾਰਿਆਂ ਨੂੰ ਇਨਸੂਲਿਨ ਦੇ ਟੀਕੇ ਲੱਗ ਰਹੇ ਹਨ, ਬੜੇ ਪੀੜਤ ਹਨ ਉਹ ਬੱਚੇ। ਸੋ ਦੋਸਤੋ, ਅੱਜ ਆਪਾਂ ਇੱਕ ਤੁਹਾਡੇ ਨਾਲ ਬਹੁਤ ਹੀ ਵਧੀਆ ਲਾਜਵਾਬ ਨੁਸਖਾ, ਉਹਨਾਂ ਮਹਾਂਪੁਰਸ਼ਾਂ ਦਾ, ਉਹਨਾਂ ਸੰਤਾਂ ਫਕੀਰਾਂ ਦਾ ਨੁਸਖਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਨ੍ਹਾਂ ਨੇ ਆਪਣੇ ਚੱਲਦੇ ਜੀਵਨ ਦੇ ਵਿੱਚ ਲੋਕਾਂ ਦੇ ਉੱਤੇ ਇਸਤੇਮਾਲ ਕੀਤਾ ਤੇ ਉਹਨਾਂ ਨੂੰ ਜਿਹੜੀ ਚੰਗੀ ਸਿਹਤ ਦਿੱਤੀ ਹੈ। ਸੋ ਆ ਜਾਓ, ਆਪਾਂ ਨੁਸਖਾ ਤੁਹਾਨੂੰ ਲਿਖਾਈਏ, ਨੋਟ ਕਰ ਲਓ ਨੁਸਖਾ। ਸੋ ਦੋਸਤੋ, ਨੁਸਖੇ ਦੇ ਵਿੱਚ ਚਾਰ ਔਸ਼ਧੀਆਂ ਕੁਦਰਤ ਦੀਆਂ ਦਿੱਤੀਆਂ ਜਿਹੜੀਆਂ ਨਿਆਮਤਾਂ ਹਨ, ਉਹ ਨੋਟ ਕਰ ਲਿਓ। ਉਹ ਔਸ਼ਧੀਆਂ ਕਿਹੜੀਆਂ ਹਨ ਦੋਸਤੋ? ਪਹਿਲੀ ਔਸ਼ਧੀ ਹੈਗੀ ਆ ਤੇਜ ਪੱਤਰ, ਦੂਸਰੀ ਔਸ਼ਧੀ ਹੈਗੀ ਆ ਤੇਜ਼ ਬਲ, ਤੀਸਰੀ ਔਸ਼ਧੀ ਹੈਗੀ ਆ ਕੌੜੀ ਕੁੱਠ, ਚੌਥੀ ਔਸ਼ਧੀ ਹੈਗੀ ਆ ਦੋਸਤੋ ਕੌੜੀ ਤੁੰਬੀ। ਇੱਕ ਵਾਰ ਫਿਰ ਤੋਂ ਦੁਹਰਾਨਾ ਮੈਂ, ਪਹਿਲੀ ਔਸ਼ਧੀ ਹੈ ਤੇਜ ਪੱਤਰ, ਦੂਸਰੀ ਔਸ਼ਧੀ ਹੈ ਤੇਜ ਬਲ, ਤੀਸਰੀ ਔਸ਼ਧੀ ਹੈ ਕੌੜੀ ਕੁੱਠ, ਚੌਥੀ ਔਸ਼ਧੀ ਹੈਗੀ ਆ ਕੌੜੀ ਤੁੰਬੀ। ਸੋ ਦੋਸਤੋ, ਇਹ ਚਾਰ ਹੀ ਚੀਜ਼ਾਂ ਆਪਾਂ ਕਿਸੇ ਵਧੀਆ ਪੰਸਾਰ ਤੋਂ ਲੈ ਲੈਣੀਆਂ ਹਨ। ਦੇਖ ਕੇ ਆਪਾਂ ਲੈਣੀਆਂ ਹਨ, ਚੰਗੀਆਂ ਲੈਣੀਆਂ ਹਨ, ਜ਼ਿਆਦਾ ਪੁਰਾਣੀਆਂ ਇਹ ਜਿਹੜੀਆਂ ਔਸ਼ਧੀਆਂ ਪਈਆਂ ਨਾ ਹੋਣ, ਉਹਨਾਂ ਨੂੰ ਕਹਿ ਕੇ ਵਧੀਆ ਹੀ ਔਸ਼ਧੀਆਂ ਆਪਾਂ ਲੈਣੀਆਂ। ਇਹ 10 ਰੁਪਏ ਵੱਧ ਲੱਗ ਜਾਣਗੇ, ਪਰ ਲਿਓ ਵਧੀਆ। ਸੋ ਦੋਸਤੋ, ਇਹ ਔਸ਼ਧੀਆਂ ਆਪਾਂ ਘਰ ਲੈ ਆਣੀਆਂ ਹਨ। ਘਰ ਲਿਆ ਕੇ ਅਗਰ ਇਹ ਥੋੜ੍ਹੀਆਂ ਬਹੁਤੀਆਂ ਸਿੱਲੀਆਂ ਹਨ ਤਾਂ ਇਹਨੂੰ ਛਾਵੇਂ ਰੱਖ ਕੇ ਆਪਾਂ ਸੁਕਾ ਲੈਣਾ, ਕਿਉਂਕਿ ਅੱਜ ਕੱਲ੍ਹ ਗਰਮੀ ਦੀ ਰੁੱਤ ਹੈਗੀ, ਗਰਮੀ ਦਾ ਮੌਸਮ ਹੈਗਾ, ਸੇਕ ਵੈਸੇ ਹੀ ਬਹੁਤ ਆ, ਇਹ ਅੰਦਰ ਹੀ ਸੁੱਕ ਜਾਣੀਆਂ ਹੈਗੀਆਂ। ਇਹਨਾਂ ਨੂੰ ਜਿਹੜੀ ਸਿੱਲ ਹੋਊਗੀ, ਉਹ ਇਹਨਾਂ ਦੀ ਚੱਕ ਹੋ ਜਾਊਗੀ, ਠੀਕ ਆ ਜੀ। ਸੋ ਇਹਨਾਂ ਚਾਰਾਂ ਔਸ਼ਧੀਆਂ ਨੂੰ ਸੁਕਾ ਕੇ ਤੇ ਇਹਨਾਂ ਨੂੰ ਸਾਫ਼ ਕਰ ਲੈਣਾ। ਅਗਰ ਇਹਦੇ ਵਿੱਚ ਕੋਈ, ਕਈ ਵਾਰ ਕੀ ਹੁੰਦਾ ਹੈ, ਕੋਈ ਮਿੱਟੀ ਦਾ ਕਣ ਆ ਜਾਂਦਾ, ਕੋਈ ਬਜਰੀ ਦਾ ਕਣ ਆ ਜਾਂਦਾ, ਐਦਾਂ ਇਹਨੂੰ ਆਪਾਂ ਦੇਖ ਕੇ ਛਾਂਟ ਲੈਣਾ ਦੋਸਤੋ। ਇਹਨੂੰ ਛਾਂਟ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਹੁਣ ਇਹਦੇ ਤਿਆਰ ਕਰਨ ਦੀ ਵਿਧੀ ਦੋਸਤੋ ਸਿੱਖ ਲਓ। ਸੋ ਕਰਨਾ ਕੀ ਹੈਗਾ ਆ, ਤਿਆਰ ਕਰਨ ਦਾ ਜਿਹੜਾ ਤਰੀਕਾ ਹੈਗਾ ਆ, ਉਹਨੂੰ ਆਪਾਂ ਕੁੰਡੇ ਘੋਟਣੇ ਦੀ ਮਦਦ ਦੇ ਨਾਲ ਕਰਨਾ ਹੈਗਾ ਆ। ਕੋਸ਼ਿਸ਼ ਕਰਿਓ ਜੇ ਕੁੰਡੇ ਦੇ ਵਿੱਚ ਇਹਨੂੰ ਤਿਆਰ ਕਰੋਗੇ ਤਾਂ ਘੋਟਣਾ ਨਿੰਮ ਦਾ ਮਿਲ ਜਾਵੇ, ਬਹੁਤ ਜ਼ਿਆਦਾ ਵਧੀਆ ਆ। ਤੇ ਅਗਰ ਕੁੰਡਾ ਘੋਟਣਾ ਕਿਸੇ ਮੇਰੇ ਭੈਣ ਭਰਾ ਕੋਲ ਘਰ ਦੇ ਵਿੱਚ ਨਹੀਂ ਹੈ, ਪਿੰਡਾਂ ਵਿੱਚ ਤਾਂ ਵੈਸੇ ਆਮ ਹੀ ਹੈਗੇ ਆ, ਜੇ ਕੋਈ ਸ਼ਹਿਰੂ ਵਸਨੀਕ ਹੈਗਾ ਉਹਨਾਂ ਕੋਲ ਨਹੀਂ ਹੈਗਾ ਤੇ ਉਹਨਾਂ ਨੇ ਕੀ ਕਰਨਾ, ਇਮਾਮ ਦਸਤਾ ਲੈ ਲੈਣਾ ਦੋਸਤੋ। ਲੋਹੇ ਦਾ ਇੱਕ ਇਮਾਮ ਦਸਤਾ ਆਉਂਦਾ ਹੈਗਾ, ਉਹਦੇ ਵਿੱਚ ਆਪਾਂ ਇਹਨੂੰ ਖਰਲ ਕਰਨਾ ਆ, ਨਾ ਕਿ ਆਪਾਂ ਇਹਨੂੰ ਗ੍ਰਾਈਂਡਰ ਦੇ ਵਿੱਚ ਜਾਂ ਮਿਕਸੀ ਵਿੱਚ, ਉਹਦੇ ਵਿੱਚ ਨਹੀਂ ਆਪਾਂ ਇਹਨੂੰ ਗ੍ਰਾਈਂਡ ਕਰਨਾ ਹੈਗਾ। ਜਦੋਂ ਆਪਾਂ ਕੁੰਡੇ ਘੋਟਣੇ ਦੀ ਮਦਦ ਦੇ ਨਾਲ ਇਹਨੂੰ ਖਰਲ ਕਰਾਂਗੇ ਜਾਂ ਕਿਸੇ ਖਰਲ ਦੀ ਮਦਦ ਦੇ ਨਾਲ ਇਹਨੂੰ ਆਪਾਂ ਖਰਲ ਕਰਾਂਗੇ ਤਾਂ ਦੋਸਤੋ ਇਹਦੇ ਗੁਣ ਜਿਹੜੇ ਹਨ ਇਹਦੇ ਵਿੱਚ ਹੀ ਰਹਿਣਗੇ। ਸੋ ਇਹਨੂੰ ਚੰਗੀ ਤਰ੍ਹਾਂ ਦਰੜ ਜਿਹਾ ਕਰ ਲਓ। ਸੋ ਦਰੜ ਕਰਨ ਤੋਂ ਬਾਅਦ ਇੱਕ ਪੰਜਵੀਂ ਔਸ਼ਧੀ ਇਹਦੇ ਵਿੱਚ ਹੋਰ ਆਪਾਂ ਪਾਉਣੀ ਹੈਗੀ ਆ। ਉਹ ਪੰਜਵੀਂ ਔਸ਼ਧੀ ਕੀ ਹੈਗੀ ਆ? ਉਹ ਹੈਗਾ ਕਰੇਲੇ ਦਾ ਜੂਸ। ਦੇਸੀ ਕਰੇਲੇ ਲਿਆਣੇ ਹਨ ਤੇ ਜਿਹੜੇ ਸ਼ਹਿਰ ਦੇ ਵਸਨੀਕ ਹਨ ਉਹ ਸ਼ਹਿਰ ਸਬਜ਼ੀ ਮੰਡੀ ਦੇ ਵਿੱਚੋਂ ਕਰੇਲੇ ਲਿਆਉਣ, ਤਾਜ਼ੇ ਕਰੇਲੇ ਲਿਆ ਕੇ ਧੋ ਸਵਾਰ ਕੇ ਦੋਸਤੋ ਉਹਨਾਂ ਦਾ ਘਰ ਹੀ ਆਪਾਂ ਜਿਹੜਾ ਜੂਸ ਕੱਢ ਲੈਣਾ। ਜੂਸ ਕੱਢ ਕੇ ਆਪਾਂ ਉਹ ਜਿਹੜਾ ਖਰਲ ਕੀਤਾ ਹੋਇਆ ਮਟੀਰੀਅਲ ਹੈਗਾ ਉਹਦੇ ਵਿੱਚ ਇਹਨੂੰ ਆਪਾਂ ਪਾ ਦੇਣਾ ਆ। ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਘੋਟਣਾ, ਚੰਗੀ ਤਰ੍ਹਾਂ ਖਰਲ ਕਰਨਾ। ਚੰਗੀ ਤਰ੍ਹਾਂ ਖਰਲ ਕਰਕੇ ਇਹਨੂੰ ਇੱਕ ਪੇਸਟ ਟਾਈਪ ਬਣਾ ਲੈਣਾ। ਪੇਸਟ ਇੱਦਾਂ ਦੀ ਬਣਾਉਣੀ ਆ ਕਿ ਆਪਾਂ ਉਹਦੀਆਂ ਗੋਲੀਆਂ ਤਿਆਰ ਕਰ ਸਕੀਏ। ਵੈਸੇ ਤਾਂ ਆਪਾਂ ਇਹਦਾ ਪਾਊਡਰ ਵੀ ਦੱਸ ਸਕਦੇ ਸੀਗੇ, ਅਗਰ ਆਪਾਂ ਇਹਨੂੰ ਕਰੇਲੇ ਦੇ ਜੂਸ ਦੇ ਨਾਲ ਨਹੀਂ ਤਿਆਰ ਕਰਨਾ ਤੇ ਆਪਾਂ ਇਹਦੇ ਵਿੱਚ ਫਿਰ ਪੰਜਵੀਂ ਔਸ਼ਧੀ ਵਾੜ ਕਰੇਲਾ ਵੀ ਪਾ ਸਕਦੇ ਹਾਂ। ਪਾਊਡਰ ਆਪਾਂ ਸੁਜੈਸਟ ਇਸ ਕਰਕੇ ਨਹੀਂ ਕੀਤਾ ਕਿਉਂਕਿ ਇਹ ਕੌੜਾ ਹੋਊਗਾ ਥੋੜ੍ਹਾ, ਜਦੋਂ ਤੁਸੀਂ ਖਾਓਗੇ ਤਾਂ ਪੂਰਾ ਦਿਨ ਫਿਰ ਤੁਹਾਡਾ ਜਿਹੜਾ ਮੂੰਹ ਬੇਸਵਾਦਾ ਜਿਹਾ ਰਹੂਗਾ, ਕੌੜਾ ਰਹੂਗਾ। ਇਸ ਕਰਕੇ ਗੋਲੀਆਂ ਵੱਟ ਕੇ ਖਾਣੀਆਂ ਸੌਖੀਆਂ ਹਨ। ਸੋ ਇਹਨੂੰ ਕਰੇਲੇ ਦੇ ਜੂਸ ਦੀ ਮਦਦ ਦੇ ਨਾਲ ਆਪਾਂ ਇਹਦੀਆਂ ਗੋਲੀਆਂ ਬਣਾ ਲੈਣੀਆਂ ਦੋਸਤੋ, ਔਰ ਗੋਲੀਆਂ ਬਣਾ ਕੇ ਇਹਨੂੰ ਛਾਵੇਂ ਹੀ ਅੰਦਰ ਆਪਾਂ ਸੁਕਾ ਲੈਣਾ ਹੈਗਾ ਆ। ਜਦੋਂ ਇਹ ਸੁਕਾ ਕੇ ਤਿਆਰ ਹੋ ਗਈਆਂ, ਇਹਨੂੰ ਕਿਸੇ ਕੱਚ ਦੇ ਬਰਤਨ ਦੇ ਵਿੱਚ ਪਾ ਲਿਓ, ਕਿਸੇ ਕੱਚ ਦੇ ਜਾਰ ਦੇ ਵਿੱਚ ਜਾਂ ਕਿਸੇ ਕੱਚ ਦੀ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲਿਓ। ਹੁਣ ਅੱਗੇ ਆ ਜਾਓ ਦੋਸਤੋ, ਇਹਦੇ ਇਸਤੇਮਾਲ ਕਰਨ ਦੀ ਵਿਧੀ ਕੀ ਹੈਗੀ ਆ। ਆਪਾਂ ਕੀ ਕਰਨਾ, ਸਵੇਰੇ ਆਪਣਾ ਉੱਠੋ, ਸਵੇਰੇ ਉੱਠ ਕੇ ਚੰਗੀ ਤਰ੍ਹਾਂ ਆਪਣਾ ਫਰੈਸ਼ ਹੋਵੋ। ਫਰੈਸ਼ ਹੋਣ ਤੋਂ ਬਾਅਦ ਇਹਦੇ ਦਵਾਈ ਦੇ ਸੇਵਨ ਕਰਨ ਦੀ ਵਿਧੀ ਹੈਗੀ ਆ। ਆਪਾਂ ਕੀ ਕਰਨਾ ਆ, ਦੇਸੀ ਛੋਲੇ ਲੈਣੇ ਆਪਾਂ ਦੋਸਤੋ।
ਦੇਸੀ ਚਣੇ ਲੈ ਲਓ, ਵਧੀਆ ਦੇਖ ਪਰਖ ਕੇ ਲੈ ਲਿਓ, ਲੱਗੇ ਹੋਏ ਨਾ ਹੋਣ, ਖਰਾਬ ਨਾ ਹੋਣ, ਵਧੀਆ ਲੈਣੇ ਆਪਾਂ ਛੋਲੇ। ਵਧੀਆ ਛੋਲੇ ਲਿਆ ਕੇ ਉਹਨਾਂ ਨੂੰ ਰਾਤ ਨੂੰ ਇੱਕ ਕੱਚ ਦੇ ਗਲਾਸ ਦੇ ਵਿੱਚ ਨਾ ਪਾਣੀ ਦੇ ਵਿੱਚ ਇੰਨੇ ਕੁ ਜਿਹੜੇ ਛੋਲੇ ਆਪਾਂ ਰਾਤ ਨੂੰ ਭੇਂ ਦੇਣੇ ਹੈਗੇ ਆ। ਭੇਂ ਕੇ ਸਾਰੀ ਰਾਤ ਉਹ ਭਿੱਜੇ ਰਹਿਣ ਦੇਣੇ ਹੈਗੇ ਆ। ਤੇ ਸਵੇਰੇ ਉੱਠ ਕੇ ਦੋਸਤੋ ਆਪਾਂ ਜਿਹੜਾ ਉਹ ਪਾਣੀ ਹੈਗਾ ਆ ਛੋਲਿਆਂ ਦਾ, ਉਹ ਪਾਣੀ ਦੇ ਨਾਲ ਆਪਾਂ ਇਹ ਜਿਹੜੀਆਂ ਦੋ ਗੋਲੀਆਂ ਸਵੇਰੇ ਖਾਲੀ ਪੇਟ ਖਾ ਲੈਣੀਆਂ ਹੈਗੀਆਂ। ਸੋ ਦੋ ਗੋਲੀਆਂ ਤੋਂ ਜ਼ਿਆਦਾ ਨਾ ਖਾਇਓ। ਇਹ ਦੋ ਗੋਲੀਆਂ ਆਪਾਂ ਖਾਣੀਆਂ ਹਨ। ਖਾਣ ਤੋਂ ਬਾਅਦ ਅੱਧਾ ਪੌਣਾ ਘੰਟਾ ਆਪਾਂ ਕੁਛ ਨਹੀਂ ਖਾਣਾ ਦੋਸਤੋ। ਕਈ ਵਾਰ ਦਿਲ ਕਰਨ ਲੱਗ ਜਾਂਦਾ ਬਾਅਦ ਵਿੱਚ ਕੁਛ ਖਾਣ ਨੂੰ, ਅੱਧਾ ਪੌਣਾ ਘੰਟਾ ਆਪਾਂ ਕੁਛ ਨਹੀਂ ਖਾਣਾ। ਜਦੋਂ ਅੱਧਾ ਪੌਣਾ ਘੰਟਾ ਸੇਵਨ ਕੀਤੇ ਨੂੰ ਹੋ ਗਿਆ ਤੇ ਬਾਅਦ ਵਿੱਚ ਆਪਾਂ ਕੀ ਕਰਨਾ, ਜਿਹੜੇ ਰਾਤ ਚਣੇ ਭੇਂਤੇ ਸੀਗੇ, ਜਿਨ੍ਹਾਂ ਦੇ ਵਿੱਚੋਂ ਆਪਾਂ ਛਾਣ ਕੇ ਪਾਣੀ ਪੀਤਾ, ਉਹੀ ਚਣੇ ਆਪਾਂ ਬਾਅਦ ਵਿੱਚ ਖਾਣੇ ਹਨ। ਖਾਣੇ ਕਿੱਦਾਂ ਹਨ? ਉਹਦੇ ਵਿੱਚ ਥੋੜ੍ਹਾ ਸੈਲਡ ਪਾ ਲਓ, ਜਿਵੇਂ ਕਿ ਖੀਰਾ ਹੋ ਗਿਆ, ਪਿਆਜ਼ ਹੋ ਗਿਆ, ਜਾਂ ਹੋਰ ਕੋਈ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਆਪਾਂ ਚੀਜ਼ ਪਾ ਸਕਦੇ ਹਾਂ। ਇਹ ਖੀਰੇ ਵਾਂਗੂ ਹੀ ਟਮਾਟਰ ਪਾ ਸਕਦੇ ਹੈਗੇ, ਟਮਾਟਰ ਪਾ ਲਓ ਇਹਦੇ ਵਿੱਚ। ਸੋ ਦੋਸਤੋ, ਇਹ ਚੀਜ਼ਾਂ ਇਹਦੇ ਵਿੱਚ ਪਾ ਕੇ ਇਹ ਤੁਹਾਡੀ ਸਵੇਰ ਦੀ ਖੁਰਾਕ ਤਿਆਰ ਹੋ ਜਾਣੀ ਆ। ਰੋਟੀ ਨਹੀਂ ਆਪਾਂ ਖਾਣੀ ਸਵੇਰੇ ਫਿਰ। ਸਮਝ ਲਓ ਤੁਹਾਡਾ ਇਹ ਸਵੇਰ ਦਾ ਨਾਸ਼ਤਾ ਹੋ ਜਾਣਾ ਆ। ਇਹਦੇ ਵਿੱਚ ਆਪਾਂ ਪਾਉਣਾ ਕੀ ਹੈਗਾ ਆ? ਇਹਦੇ ਵਿੱਚ ਪਾਉਣਾ ਹੈਗਾ ਟੇਸਟ ਦੇ ਲਈ ਆਪਾਂ ਬਰੀਕ ਪੀਸੀ ਹੋਈ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਲੈਣੀ ਆਪਾਂ, ਉਹਦੀ ਚੁਟਕੀ ਪਾ ਲਓ। ਥੋੜ੍ਹਾ ਜਿਹਾ ਭੁੱਜਿਆ ਜਿਹੜਾ ਜੀਰਾ ਹੁੰਦਾ, ਜੀਰਾ ਭੁੰਨ ਕੇ ਰੱਖ ਲਓ, ਉਹਦਾ ਪਾਊਡਰ ਕਰ ਲਓ, ਉਹਦੀ ਚੁਟਕੀ ਪਾ ਲੈਣੀ ਹੈਗੀ ਆ ਤੇ ਇੱਕ ਚੁਟਕੀ ਸੇਂਧੇ ਨਮਕ ਦੀ ਪਾ ਲੈਣੀ ਹੈਗੀ ਆ। ਸੋ ਦੋਸਤੋ, ਇਹ ਸਵੇਰ ਦੀ ਤੁਹਾਡੀ ਜਿਹੜੀ ਖੁਰਾਕ ਹੈਗੀ ਆ, ਸਵੇਰ ਨੂੰ ਇਹ ਖੁਰਾਕ ਖਾ ਲੈਣੀ ਹੈਗੀ ਆਪਾਂ। ਤੇ ਆਪਾਂ ਰੋਟੀ ਸਵੇਰ ਦੇ ਟਾਈਮ ਨਹੀਂ ਖਾਣੀ। ਜਿੰਨੀ ਦੇਰ ਇਹ ਆਪਾਂ ਦਵਾਈ ਦਾ ਇਸਤੇਮਾਲ ਕਰਨਾ ਹੈ, ਉਨੀ ਦੇਰ ਆਪਾਂ ਸਵੇਰ ਦੀ ਰੋਟੀ ਨਹੀਂ ਖਾਣੀ ਹੈਗੀ, ਖਾਸ ਕਰਕੇ ਕਣਕ ਦੀ ਰੋਟੀ, ਠੀਕ ਆ ਜੀ। ਤੇ ਦੁਪਹਿਰ ਨੂੰ ਰੋਟੀ ਖਾ ਸਕਦੇ ਹਾਂ, ਸ਼ਾਮ ਨੂੰ ਖਾ ਸਕਦੇ ਹਾਂ। ਕੋਸ਼ਿਸ਼ ਕਰਿਓ ਦੁਪਹਿਰ ਦੇ ਟਾਈਮ ਇਹ ਦਹੀਂ ਦੀ ਇੱਕ ਕੌਲੀ ਜ਼ਰੂਰ ਖਾ ਲਿਆ ਕਰਿਓ। ਸੋ ਦੋਸਤੋ, ਇਹ ਸੀ ਨੁਸਖਾ, ਇਹਦਾ ਇਸਤੇਮਾਲ ਕਰੋ। ਮੈਨੂੰ ਉਮੀਦ ਆ ਕਿ ਤੁਹਾਡੇ ਰੋਗ ਦੇ ਉੱਤੇ ਇਹ ਲਾਜਵਾਬ ਕੰਮ ਕਰੇਗਾ। ਤੁਹਾਨੂੰ 8-10 ਦਿਨਾਂ ਦੇ ਵਿੱਚ ਹੀ ਇਹਦੇ ਰਾਮਬਾਣ ਰਿਜ਼ਲਟ ਮਿਲਣਗੇ। ਸੋ ਦੋਸਤੋ, ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਕਰ ਸਕਦੇ ਹੋ। ਅਗਰ ਹੋਰ ਵੀ ਕਿਸੇ ਤਰ੍ਹਾਂ ਦੀ ਕੋਈ ਡਿਜ਼ੀਜ਼ ਹੈਗੀ ਆ, ਉਹਦੇ ਬਾਰੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਸੋ ਇਸ ਨੁਸਖੇ ਦਾ ਇਸਤੇਮਾਲ ਕਰੋ ਤੇ ਆਪਣਾ ਜੀਵਨ ਜਿਹੜਾ ਤੰਦਰੁਸਤ ਬਣਾਓ, ਆਪਣੀ ਜਿਹੜੀ ਕਾਇਆ ਉਹਨੂੰ ਨਿਰੋਗੀ ਬਣਾਓ। ਸੋ ਆਓ ਇਸ ਨੁਸਖੇ ਦਾ ਇਸਤੇਮਾਲ ਕਰੀਏ। ਇਸਤੇਮਾਲ ਕਰਨ ਤੋਂ ਬਾਅਦ ਜੇ ਅੱਛਾ ਲੱਗੇ ਤਾਂ ਆਪਾਂ ਇਹਨੂੰ ਸ਼ੇਅਰ ਵੀ ਜ਼ਰੂਰ ਕਰਨਾ। ਅਗਲੀ ਅਪਡੇਟ ਦੇ ਲਈ ਤੁਸੀਂ ਸਾਡੇ ਨਾਲ ਫਿਰ ਤੋਂ ਜੁੜੇ ਰਹਿਣਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ।